ਸਤਨਾਮ ਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬ ੴ ਸਤਿਗੁਰ ਪ੍ਰਸਾਦ ਸਾਹਿਬ ਹੁਕਮ ਮਹਲਾ ਪਹਿਲਾ ਦੁਖਦਾਰ ਸੁਖ ਰੋਗ ਭਿਆਜ ਆ ਸੁਖਤਾਬ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੁ ਕਰੀ ਨਾ ਹੋਈ ਬਲਹਾਰੀ ਕੁਦਰਤਿ ਤਵਸਿਆ ਦਰੰਤ ਨ ਜਾਇ ਲਖਿਆ ਰਾਮ ਜਾਤ ਮੈਂ ਜੋਤ ਜੋਤ ਮੈਂ ਜਾਤਾ ਗਗਲਾ ਭਰਪੂਰਿਆ ਤੂੰ ਸੱਚਾ ਸਾਹਿਬ ਸਿਖਤ ਸਵਾਲਿਓ ਜਨ ਕੀਤੀ ਸੋ ਪਾਰ ਪਿਆ ਕੋ ਨਾ ਨ ਕਰਤੇ ਕਿਆ ਬਾਤਾ ਜੋ ਕਿਛ ਕਰਨਾ ਸੋ ਕਰਿਆ ਸੋਦਰ ਆਗਸ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਦਰ ਤੇ ਰਾਖਿਆ ਸੋ ਕਰਕੇ ਹਾ ਜਿਤ ਬਾ ਸਰਬ ਸਰਮਾਲੇ ਵਾਜੀ ਤੇਰੇ ਨਾ ਦਾ ਨੇਕਾ ਸੰਕਾ ਕੇਤੇ ਤੇਰੇ ਵਾਹੁਣ ਹਾਰੇ ਕੇਤੇ ਤੇਰੇ ਰਾਗ ਪਰਿ ਸੋ ਕਹੀਐ ਕੇਤੇ ਤੇਰੇ ਗਾਵਣ ਹਾਰੇ ਗਾਵਾਂ ਤੁਧ ਨਾ ਪਵਨ ਪਾਣੀ ਬਸੰਤਰ ਗਾਵੈ ਰਾਜਾ ਧਰਮ ਦੁਵਾਰੇ ਗਾਵਾਂ ਤੁਧ ਨਾ ਚਿਤ ਗਵਤ ਲਿਖ ਜਾਣਾ ਨਾ ਲਿਖਲੇ ਧਰਮ ਵਿਚਾਰੇ ਗਾਵਾਂ ਤੁਧ ਨੋ ਈਸਰ ਬ੍ਰਹਮਾ ਦੇਵੀ ਸੋਹੰ ਤੀਰੇ ਸਦਾ ਸਵਾਰੇ ਗਾਵਾ ਤਦਨੋ ਹਿੰਦਰੇਂਦਰ ਆਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਾਂ ਤਦਨੋ ਸਿੱਧ ਸਮਾਧੀ ਅੰਦਰਾਂ ਗਾਵਾਂ ਤਦਨੋ ਸਾਧ ਵਿਚਾਰੇ ਗਾਵਾਂ ਤਦਨੋ ਜਤੀ ਸਤੀ ਸੰਤੋਖੀ ਗਾਵਾਂ ਤਦਨੋ ਵੀਰ ਕਰਾਰੇ ਗਾਵਾਂ ਤਦਨੋ ਪੰਡਤ ਪੜ ਰੱਖੀ ਸਰਜੁਗ ਜਗ ਵੇਦਾਂ ਨਾਲੇ ਗਾਵਾਂ ਤਦਨੋ ਮੋਹਨੀ ਆ ਮਨ ਮੋਹਨਾ ਸੁਰਗ ਮਛ ਪਿਆ ਲੈ ਗਾਵਨ ਤਦਨ ਰਤਨ ਪਾਏ ਤੇਰੇ 86 ਤੀਰਤ ਨਾਲੇ ਕਾਮਨ ਤਦਨ ਜੁਦ ਮਹਾਬਲ ਸੂਰਾ ਗਾਵਨ ਤਦਨੋਂ ਖਾਣੀ ਚਾਰੀ ਗਾਵਨ ਤਦਨੋਂ ਖੰਡ ਮੰਡਲ ਬ੍ਰਾਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤਦਨੋਂ ਗਾਵਨ ਜੋ ਤਦ ਭਾਵਨਾ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਤਦਨੋਂ ਗਾਵਨ ਸੇ ਮੈਂ ਚਿਤਨਾਵ ਨਾਨਕ ਆ ਵਿਚਾਰੀ ਸੋਈ ਸੋਈ ਸਦਾ ਸੱਚ ਸਾਏ ਸੱਚਾ ਸੱਚੀ ਨਾਈ ਹੈ ਵੀ ਉਸੇ ਜਾਇ ਨਾ ਜਸਿਰ ਚ ਨਾ ਜਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਨੂੰ ਪਾਈ ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਤੇ ਵੜਿਆਈ ਜੋ ਤਿਸ ਭਾਵੈ ਸੋਈ ਕਰਸੀ ਫਿਰ ਕਮ ਨਾ ਕਰਨਾ ਜਾਈ ਉਸ ਪਾਸ ਸਾ ਸਹਾਬ ਸਾਹਿਬ ਨਾਨਕ ਰੈ ਨੜ ਜਾਈ ਆਸਾ ਮਹੱਲਾ ਪਹਿਲਾ ਸਨ ਵੱਡਾ ਆਖੈ ਸਭ ਕੋ ਏਕ ਏਵਡਾ ਵੱਡਾ ਡਿੱਤਾ ਹੋਇ ਕੀਮਤ ਪਾਏ ਨਾ ਕਿ ਆ ਜਾਏ ਕਹਿਣੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਦੀਰਾ ਗੁਣੇ ਕੀ ਹੀਰਾ ਕੋਈ ਨ ਜਾਣ ਤੇਰਾ ਕੀਤਾ ਕੀ ਵਡ ਕੀ ਰਹਾਉ ਸਭ ਸੁਰਤੀ ਮਿਲ ਸੁਰਤਿ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰਾ ਗੁਰਹਾਇ ਕਹਿ ਨਾ ਜਾਈ ਤੇਰੀ ਤਲਵੜਿਆਈ ਸਭ ਸਤ ਸਤ ਸਭ ਸਤ ਸਭ ਚੰਗੀਆਂ ਆਈਆਂ ਸਦਾ ਬੁਖਾ ਕੇ ਆਵੜਿਆਈਆਂ ਤੁਧ ਵਿਨਾ ਸਿੱਧੀ ਕਿਨਾਂ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਾਈਆ ਆਖਣ ਵਾਲਾ ਕੀ ਵਿਚਾਰਾ ਸਿਫਤੀ ਭਰੀ ਤੇਰੇ ਭੰਡਾਰਾ ਜਿਸ ਤੋਂ ਦੇਤ ਸੈ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹਲਾ ਪਹਿਲਾ ਆਖਾ ਜੀਵਾ ਵਿਸਰੈ ਮਰ ਜਾਓ ਆਖਣ ਔਖਾ ਸਾਚਾ ਨਾਮ ਸਾਚੇ ਨਾਮ ਕੀ ਲਾਗੈ ਭੂਖਾ ਉਤਪੋਖੈ ਖਾਏ ਚਲਿਆ ਦੁਖਾ ਸੁਖ ਵਿਸਰਾ ਮੇਰੀ ਮਾਏ ਸਾਚਾ ਸਾਇ ਸਾਚੇ ਨਾਮ ਰਹਾਉ ਸਾਚੇ ਨਾਮ ਕੀ ਤਲ ਵੜਿਆ ਆਖ ਤੱਕ ਕੀਮਤ ਨਹੀਂ ਪਾਈ ਜੇ ਸਾ ਮਿਲ ਕੇ ਆਖਣ ਪਾਏ ਵੱਡਾ ਨ ਹੋਵੇ ਘਾੜ ਨ ਜਾਏ ਨਾ ਮਰੈ ਨਾ ਹੋਵੇ ਸੁਗਾ ਧਿੰਦਾ ਰਹੇ ਨਾ ਝੁਕੇ ਭੋਗਾ ਗੋਣੇ ਹੋਰ ਨਾ ਹੀ ਕੋਏ ਨਾ ਕੋ ਹੋਏ ਜਿਵੜ ਆਪ ਤੇ ਵੜ ਤੇਰੀ ਦਾਤਾ ਜਿੰਨਨ ਕਰ ਕਹਿ ਕੀਤੀ ਰਾਤ ਖ ਸੰਸਾਰ ਹੈ ਤੇ ਕਮ ਜਾਤ ਨਾਨਕ ਨਾਮ ਹੈ ਬਾਸਨਾਤ ਰਾਗ ਗੂਜਰੀ ਮਹੱਲਾ ਜਉ ਉਤਾਰ ਕੇ ਜਨ ਸਤਿਗੁਰ ਸਤਿਮੁਰਗਾ ਬਿਨਵ ਕਰੋ ਗੁਰਪਾਸ ਹਮ ਕੀਰੇ ਕਰਮ ਸਤਗੁਰ ਸਰਣਾਇ ਕਰਦੇ ਆ ਨਾਮ ਪ੍ਰਕਾਸ਼ ਮੇਰੇ ਮੀਤ ਗੁਰ ਦੇਵਾ ਮੋਕਰਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸਕਾਈ ਹਰ ਕੀ ਰਤਮ ਰਹਿ ਰਾਸ ਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਨਾਰ ਸਰਦਾਰ ਪਿਆਸ ਹਰ ਨਾਮ ਲੈ ਤ੍ਰਿ ਤਾਸ ਸਹੀ ਮਨ ਸੰਗਤ ਗੁਣ ਪਰਗਾਸ ਜਿਨ ਹਾਰ ਹਰਸ ਨਾਮ ਨਾ ਪਾਇਆ ਤੇ ਭਾਗ ਏਣ ਜੰ ਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਧਰਮ ਅਸਤਕ ਲਿਖਿਆ ਲਿਖਾਸ ਧਨ ਤਨ ਸਾ ਸੰਗਤ ਜੇ ਤਰਸ ਪਾਇਆ ਵਿਚ ਨਾਨਕ ਨਾਮ ਪ੍ਰਗਾਸ ਰਾਗੋ ਜੀ ਮਹਲਾ ਪੰਜਵਾ ਕਾਹੇ ਰੇ ਮਨ ਚਿਤਵਾ ਉਦਮ ਦਾ ਆਰ ਅਰ ਜੀਉ ਪਰਿਆ ਸਾਲ ਪਥਰ ਮੈਂ ਜੰਤੋਂ ਪਾਏ ਤਾ ਕਾ ਰਿਜ ਕਾ ਗੈ ਕਰ ਧਰਿਆ ਮੇਰੀ ਮਾਦੋ ਜੀ ਸਾਸੰਤ ਮਿਲੇ ਸੋ ਧਰਿਆ ਗੁਰਪ੍ਰਸਾਦ ਪਰਨ ਪਦ ਪਾਇਆ ਸੂਕੇ ਕਾਸ਼ ਧਰਿਆ ਰਹਾ ਜਨਨ ਪਿਤਾ ਲੋਕ ਸੁਤਾ ਬਨੀਤਾ ਕੋਇਨ ਕਿਸ ਕੀ ਧਰਿਆ ਸਿਰ ਸ੍ਰਿਜ ਕ ਸੰਭਾਏ ਠਾਕੁਰ ਕਾਹੇ ਮਨ ਭਾਉ ਕਰਿਆ ਉਡੇ ਉਡਾ ਵੈਸੇ ਕੁਸਾਂ ਇਸ ਪਾਚੈ ਬਚਰੇ ਚਰਿਆ ਤਨ ਕਮਣ ਖਲਾਵੇ ਕੌਣ ਚ ਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਤਿਸ ਧਾਨ ਠਾਕੁਰ ਕਰਤਲ ਧਰਿਆ ਜਨ ਨਾਨਕ ਬਲ ਬਲ ਸੁਦਵਲ ਜਾਈਐ ਤ੍ਰਾਂਤਨ ਪਾਰ ਆਵਰਿਆ ਰਾਗ ਸਮਾ ਲਾ ਜੋਤਾ ਸਤਿਗੁਰ ਕੀ ਕੌਂਕਾਰ ਸਤਿਗੁਰ ਪ੍ਰਸਾਦ ਸੋ ਪਰਖ ਨਰੰਜਨ ਅਰ ਪਰਖ ਨਰੰਜਨ ਗੁਮਾ ਗੁਮਾ ਪਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਅਰ ਸੱਤੇ ਸਿਰਜਨ ਹਾਰਾ ਸਭ ਜੀਤ ਮਾਰੇ ਜੀ ਤੋ ਜੀ ਆਕਾ ਦਾਤਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰਿਆ ਪੈ ਠਾ ਕੋਰੇ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂੰ ਘਟ ਘਟੇ ਅੰਤਰਾ ਸਰਬ ਨਿਰੰਤਾਰ ਜੀ ਹਰ ਏਕੋ ਪੁਰਖ ਸਮਾਨਾ ਇੱਕ ਦਾਤਾ ਇੱਕ ਵੇਖਾਰੀ ਜੀ ਸਭ ਤੇਰੇ ਚੂਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਾ ਤਦ ਮਿਨਾ ਵਾ ਨਾ ਜਾਣਾ ਤੂੰ ਪਾਰ ਬ੍ਰਹਮ ਬੀ ਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਿਖਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤੇਰ ਕੁਰਬਾਨਾ ਹਰ ਤਿਆ ਵਾਹੇ ਹਰ ਤਿਆ ਬੈ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤਾ ਸੇ ਮੁਕਤ ਭਾਏ ਜਿਨ ਅਰਤਿ ਆਇਆ ਜੀ ਤੈਨ ਤੁੱਟੀ ਜਨ ਕੇ 파ਸੇ ਜਿਨ Nirbhau ਜਨਾਰ Nirbhau ਤੇ ਆਇਆ ਜੀ ਤਨ ਕਾ ਭਾਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਤੇ ਹਾਰ ਆਰੂਪ ਸਮਾਸੀ ਸੇ ਧਾਨਾ ਸੇ ਧਾਨਾ ਜਿਨ ਅਰਤਿ ਆਇਆ ਜੀ ਜਨ ਨਾਨਕ ਤੈਨ ਬਲਦਾ ਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਅਨੇਕਾ ਤੇਰੇ ਅਨੇਕ ਪੜਾ ਬੋ ਸਿਮਰਤਾ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਅਰਪ ਘਵੰਤਾ ਤੂੰ ਆਰਪਖ ਪਰੰਪਰ ਕਰਤਾ ਜੀ ਤੂੰ ਜੀਵੜਾ ਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀਤੂ ਨਹਿ ਚਲ ਕਰਤਾ ਸੋਈ ਤੁਦੇ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋਈ ਤੁਦੇ ਆਪੇ ਸ੍ਰਿਸ਼ਟਾ ਸਭ ਪਾਈ ਜੀ ਤੁਦੇ ਆਪੇ ਸਿਰਜ ਸਭ ਕੋਈ ਜਨ ਨਾਨਾ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋ ਯਾ ਸਮਹਲਾ ਜੁਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਂ ਜਉ ਤੂੰ ਭਾਵੈ ਸੋਈ ਥੀਸੀ ਜੋ ਤੂੰ ਦੇ ਸਿਉ ਪਾਈ ਰਹਾਓ ਸਭ ਤੇਰੀ ਤੋਂ ਸਭ ਨੇ ਤੇ ਆਇਆ ਇਸ ਰੂਪ ਕਿਰਪਾ ਕਰਹਿ ਤਨ ਨਾਮ ਰਤਨ ਪਾਇਆ ਗੁਰਮਖਲਾ ਦਾ ਮਨ ਗਵਾਇਆ ਤੁਦਿਆ ਵਿਛੜਿਆ ਮੇ ਲਾਇਆ ਤੂੰ ਦਰਿਆ ਸਭ ਤੂੰ ਜੀ ਮਾਹੇ ਤੂੰ ਨਾ ਦੂਜਾ ਕੋਈ ਨਾ ਹੈ ਜੀ ਜਨ ਸਭ ਤੇਰਾ ਖੇਲਾ ਵਿਜਗ ਮਿਲ ਵਿਛੜਿਆ ਸੰਜੋਗੀ ਮੇਲਾ ਜਿਸਨੋਂ ਤੂੰ ਜਾਣ ਆਏ ਸੋ ਜਨ ਜਾਣੈ ਅਰਬ ਸਦੀ ਆਖਵਖਾਨੈ ਦੀਨਾਰ ਸੇ ਵੇਦ ਸੁਖ ਪਾਇਆ ਸਹਿਜੀ ਅਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸੰਹੋਏ ਤਦ ਬਿਨ ਦੂਜਾ ਵਾ ਨਾ ਕੋਈ ਤੂੰ ਕਰ ਕਰ ਵੇਖੈ ਜਾਨ ਸੋਏ ਜਨਨਾ ਨਾ ਗੁਰਮੁਖ ਪ੍ਰਗਟ ਹੋਇਆ ਸਮਹਲਾ ਪਹਿਲਾ ਤਿਤ ਸਵਰਣਾ ਭਈਲੇ ਨਿਵਾਸੋਂ ਪਾਣੀ ਪਾਵਿਤ ਨਾ ਕੀਆ ਪੰਕਜ ਮੋਪਲ ਨਹੀਂ ਚਾਲੇ ਅਮ ਦੇਖ ਤਹਿ ਟੂਬੀ ਆਲੇ ਮਨ ਏਕ ਨਕੇ ਤੁਸ ਮੂਰਮਨਾਰ ਬਿਸਰਾ ਤੇਰੀ ਗੁਣ ਗਲਿਆ ਰਹਾਉ ਨਾਉ ਜਤੀ ਸਤੇ ਨੀ ਪੜਿਆ ਮੂਰਖ ਮੁਗਦਾ ਜਨ ਭਿਆ ਪ੍ਰਨਤ ਨਾਨਕ ਤਿਨ ਕੀ ਸਰਨਾ ਜਿੰਤੋ ਨਾਹੀ ਵਿਸਰਿਆ ਆਸਾ ਮਹਲਾ ਪੰਜਵਾਂ ਭਈ ਪ੍ਰਾਪਤ ਮਾਨੁਖ ਦੇਹ ਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਔਰ ਕਾਇ ਤਰਕ ਤਨ ਕਾਮ ਮਿਲ ਸਾਥ ਸੰਗਤ ਭਜ ਕੇਵਲ ਨਾਮ ਸਰੰਜਾਮ ਲਾ ਭੌਜਲ ਤਰਨ ਕੈ ਜਨ ਅਬ੍ਰਿਥਾ ਜਾ ਤਰੰਗ ਮਾਇਆ ਕੈ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰਾਖੋ ਸਰਮਾ ਆਸੈ ਦਸਨੇ ਕਰ ਬਾਤ ਬੇਨਤੀ ਚੋਂ ਪਈ ਹਮਰੀ ਕਰੋ ਆ ਤੈਰ ਚਾ ਪੂਰਨ ਹੋਈ ਚਿਤ ਕੀ ਚਾ ਤਵ ਚਰਨਰਮਨ ਰਏ ਹਮਾਰਾ ਤਨਾ ਜਾਣ ਕਰੋ ਬ੍ਰਿਤ ਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪਾ ਦੇ ਮੋਹਿ ਬਚਾਵੋ ਸੁਖੀ ਬਾਸਾ ਮੋਹ ਰੋ ਪਰਿਵਾਰਾ ਸੇਵ ਸਿਖ ਸਭੈ ਕਰਤਾ ਰਾਮ ਮੋਹ ਰੱਛਾ ਨਿਜ ਕਰਦਾ ਕਰਿਆ ਸਭੈ ਰਣਕੋ ਆਸੰਗ ਰਿਆ ਪੂਰਨ ਹੋਏ ਹਮਾਰੀ ਅਸਾ ਤੁਰ ਭੇਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਹਵਾਲਾ ਨਾ ਧਿਆਉਂ ਜੋ ਵਰਚਾਉ ਸੋ ਤੁਮ ਤੇ ਪਾਉਂ ਸਿਵ ਸਿਖਾ ਮਾਰੇ ਤਾਰੀਐ ਚੁਨਾ ਤੁ ਸਤਰਾ ਮਾਰੇ ਮਾਰੀਆ ਪਾ ਦੇ ਮੁਜੈ ਬਰੀਏ ਮਰਨ ਕਾਲ ਕਾ ਤਰਾਸ ਜਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂ ਜੋ ਕਰਿਓ ਰੱਛਾ ਰੱਖ ਲਿਓ ਮੈਂ ਰਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਦੁਸ਼ਟਨ ਕੇ ਹੰਤਾ ਤਮਾ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਮੂਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸਨਾ ਪ੍ਰਕਾਸ਼ਾ ਸੁਗਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਾ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਤਿਸ਼ਨ ਪਜਾਇਓ ਆਦ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਕਲ ਪ੍ਰਾਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਭਲ ਮੋਮਦ ਕੀਓ ਘਟ ਘਟ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚੀਟੀ ਤੇ ਕੁੰਚ ਰਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਘਰ ਪੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਗਾੜ-ਗਾੜ ਕੇ ਪਟ-ਪਟ ਕੇ ਜਾਨਾ ਜਾਂ ਉਦਕਰਾ ਕਰਾ ਕਰ ਤਾਰਾ ਪ੍ਰਜਾ ਤਰਤਵ ਦੇ ਆਪਾਰਾ ਜਵਾ ਕਰਾ ਕਰ ਤੋ ਕਭ ਹੂੰ ਤੁੰਬਾ ਮਿਲ ਤ ਦੇਹ ਦਰਸਨ ਹੂੰ ਜੀਤੇ ਬਗਨ ਸ੍ਰਿ ਸਵਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਏਤੇ ਰਹਿਤ ਮੇਰਾ ਆਲਮ ਜਾਂਤ ਬੇਦ ਪੇਦ ਅਰੇ ਆਲਮ ਨਿਰੰਕਾਰ ਨਿਰਵਕਾਰ ਨੀ ਲੰਬ ਆਦ ਨੀਲਾ ਨਦ ਸਪ ਤਾਕਾ ਮੂੜੋ ਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾ ਤਾਹ ਕੋ ਕਰਪਾ ਨ ਅਨੁਮਾਨਤ ਮਹਾ ਮੂਰਖਿ ਭੇਦ ਨ ਜਾਣਤਾ ਮਹਾਦੇਵ ਕੋ ਕੈ ਸਦਾ ਸਿਵ ਨਿਰੰਕਾਰ ਕਾ ਚੀਨਤ ਨਾ ਪਿਵਾ ਆਪ ਆਪਣੀ ਬੁੱਧ ਹੈ ਜੀਤੀ ਬਨਤ ਤਿਨ ਬਿਨ ਤਹੇ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਸਯਾ ਪ੍ਰਥਮ ਸੰਸਾਰਾ ਏਕੈ ਰੂਪਾ ਨ ਉਸ ਰੂਪਾ अरंक पयो राव कहीं भूपा अंडा जेर सित्य किनी उत बच खान बहु रच देनी का फूल राजा दैता कंस मिट पयो शंकर कै ठा सग्री श्रण दिखाय चंबवा जुदा रूप शिवम्बा अब रछा मेरी तुम करो सिक्को वारै सिख संग आरो दुष्ट जीते उठवत पाता सकल नरेश करो रण गाता ਜੇਸ ਤੋ ਜਾ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਾ ਮਾਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤਵ ਸ਼ੰਕਰ ਸਵਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਨ ਜਪਨੈ ਹੈ ਰੱਛਾ ਹੋਇ ਤੈ ਸੁਭ ਕਾਲਾ ਦੁਸ਼ਟ ਰਟ੍ਰੰਦ ਕਾਲਾ ਕਿਰਪਾ ਦ੍ਰਿਸ਼ਤਾਂ ਜਾ ਨਿਹਰਿਓ ਤਾਂ ਕੇ ਤਾਪ ਤਨ ਕਮ ਹਾਰਿਓ ਸ੍ਰੇਸ਼ਦ ਘਰ ਮਾ ਸਭ ਹੋਈ ਦੁਸ਼ਟ ਚਾਚਵ ਸਕਾ ਨਾ ਕੋਈ ਇਕ ਬਾਰ ਜੇ ਤਮਸ ਸੰਬਾਰਾ ਕਾਲ ਫਾਲਸ ਤੇ ਤਾਹਿ ਉਬਾਰਾ ਜਿਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇਰਾ ਸਵ ਅੜਕੇਤ ਮੈਂ ਸ਼ਰਨ ਤਿਹਾਰੀ ਆਪਾ ਦੇ ਲਿਓ ਵਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਏਂਗਾ ਜਉ ਤੇ ਤੁਮਰੇ ਤਬ ਤੇ ਕੋ ਆਖ ਤਰੇ ਨੀ ਆਨਿਓ ਰਾਮ ਰਹੀ ਪੁਰਾਨ ਕੁਰਾਨਾ ਨੇ ਇਕ ਮਤ ਇਕ ਨ ਜਾਣਿਓ ਸਿਮਰਤ ਸਾਸਤਰ ਦੇ ਸਭੈ ਬਹੁ ਭੀਦ ਕੈ ਇਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਏ ਬਖਾਨਿਓ ਦੋਹੀ ਰਾ ਸਗਲ ਦਵਾਰ ਕੋ ਛਾੜਿ ਕੈ ਗਇਓ ਤੁਮਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਬਿੰਦਾਸੁ ਹਾਰ ਰਾਮ ਕਲੀ ਮਹਲਾ ਤੀਜਾ ਆਨੰਦ ਦੇ ਕੌਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸੇਤੀ ਮਨਵ ਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸੁਖਦ ਗਾਵਣੀਆਂ ਅਸਵਦੋਤਾ ਗਾਵ ਹਰੀ ਕੇ ਰਾਮ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾਰੋ ਹਰ ਨਾਲੇ ਹਰ ਨਾਲ ਰਹੋ ਤੁਮਾ ਨਾਮੇ ਮੇਰੀ ਦੁਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸੁਵਾਰਨਾ ਸਭਨਾ ਗੱਲਾਂ ਸਮਰਸ ਸੁਆਮੀ ਸੋਖਿ ਮਨ ਹ ਵਿਸਾਰੇ ਕਹੈ ਨਾਨਕ ਮਾਣਾ ਮੇਰੇ ਸਤਾਰੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀਂ ਕਰਤੇ ਰਹਿ ਕਰਤਾ ਤੇਰਾ ਸਭ ਕੀ ਚਾਹ ਜਿਸ ਤੇ ਸੋ ਪਾਵੇ ਸਦਾ ਸਿਖਤ ਸਲਾਹ ਤੇਰੀ ਨਾਮ ਅਨਵਸਾਵੇ ਨਾਮ ਜਿਨ ਕੈ ਮਨੋਸਿਆ ਬਾਜੇ ਸਦ ਘਨੇਰੇ ਕਹਿ ਨਾਨਕ ਸੱਚੇ ਸਾਬ ਕਿਆ ਨਾਹੀਂ ਕਰ ਤੇਰਾ ਸੱਚਾ ਨਾਮ ਮੇਰਾ ਆਧਾਰੋ ਸੱਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸਾਂ ਸੁਖ ਮਨ ਆਏ ਵਸਿਆ ਜਿਨੇ ਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬਿਟਾਂ ਉਸਤੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਭ ਤਰੂ ਤੇ ਆਰੋ ਸੱਚਾ ਨਾਮ ਮੇਰਾ ਆਧਾਰੋ ਬਾਚੇ ਪੰਸ ਸਭ ਤਿਤ ਘਰ ਸੁਭਾਗੈ ਘਰ ਸੁਭਾਗੈ ਸਬਦ ਵਾਜੇ ਕਾਲਾ ਜਿਤ ਘਰ ਧਾਰੀਆ ਪੰਜ ਜੋਤ ਤਤਵਾਸਾ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ ਪਾਇਆ ਤੁਝਿਨ ਕਾਉ ਸੇ ਨਾ ਮਰ ਕੈ ਲਾਗੇ ਕਹਿ ਨਾਨਕ ਤੈ ਸੁਖੁ ਆਤਿ ਤਤ ਕਰ ਅਨਹਦ ਵਾਜੇ ਅਨੰਤ ਸੁਨਾ ਵਡ ਭਾਗੀਓ ਸਤਲ ਮਨੋਰਥ ਪੂਰੇ ਪਾਰ ਬਰਮ ਪਰ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੂਣੀ ਸਚੀ ਬਾਣੀ ਸੰਤ ਸਾਜਨ ਭੈ ਸੰਸੇ ਪੂਰੇ ਗੁਰ ਤੇ ਜਾਣੇ ਸੁਣਤੇ ਬਨੀਤ ਕਹਿਤੇ ਪਵਤਾ ਸਤਿਗੁਰ ਆ ਭਰਪੂਰੇ ਬਿਨਵੰਤ ਨੌਰਾ ਗੁਰ ਚਰਨ ਲਾਗੇ ਵਾਜੇ ਅਨਾਹ ਤੂਰੇ ਹੁੰਦਾ ਬਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਦਾ ਰੋ ਜੀ ਕੋ ਖਾਵੇ ਜੇ ਕੋ ਉੱਚੈ ਤਿਸ ਕਾ ਹੋਇ ਉਤਾਰੋ ਇਹ ਵਸਤ ਤ ਜੀ ਨਹ ਜਾਏ ਨਿਤ ਨਿਤ ਰੱਖੋ ਉਤਾਰੋ ਕਮ ਸੰਸਾਰ ਚੜਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ ਸਾਲੂਕ ਮਹੱਲਾ ਪੰਜਵਾ ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋ ਕਿ ਤੋਈ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮੇ ਰਾਮ ਤੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀ ਵੈ ਹਰਿਆ ਪਾਉ ਦੀ ਤਿੱਥਾ ਦੂ ਸਮਰਾਥ ਇਤੈ ਕੋਏ ਨਾਹੇ ਓ ਤੇ ਤੇਰੀ ਰਾਖਾ ਕਨੀ ਉਦਰ ਮਾਹੇ ਸੁਣ ਕੈ ਜਮਕੇ ਦੂਤ ਨਾਏ ਤੇਰਾ ਛਡ ਜਾਏ ਭਵਜਲ ਵਿਖੰਸਦਾ ਓ ਗੁਰ ਸਬਦੀ ਪਾਰ ਪਾਏ ਜਿਨ ਕੋ ਲੱਗੀ ਪਿਆਸ ਅਮਰਤ ਸੇ ਖਾਏ ਕਲਮੈ ਹੋ ਪੰਨਾ ਗੁਣ ਗੋਵਿੰਦ ਗਾਏ ਸਭ ਸੈ ਨੋ ਕਿਰਪਾਲ ਸੰਭਾਲੇ ਸਾਈ ਸਾਈ ਵਿਰਤਾ ਕੋਏ ਨਾ ਜਾਏ ਜੀ ਆਵੇ ਤਉ ਦਿਆਏ ਸਹ ਲੋਕ ਮਹੱਲਾ ਪੰਜਵਾ ਅੰਤਰ ਗੁਰ ਆਦਿ ਨਾਮ ਜੀਵਾ ਜਪ ਗੁਰ ਨਾਮ ਨੇਤਰੀ ਸਤਿਗੁਰ ਪੀਖਣਾ ਸ਼ਰਮਣੇ ਸੁਨਣਾ ਗੁਰ ਨਾਮ ਸਤਿਗੁਰ ਸੇ ਤੀਰਤਿਆ ਦਰਗਹਿ ਪਾਈਐ ਠਾਉ ਕਾਉ ਨਾਨਕ ਕਿਰਪਾ ਕਰੇ ਜਿਸਨੋ ਏਵਤ ਦੇ ਜਗ ਮਾ ਉਤਮ ਕਾੜੀਐ ਵਿੱਲੇ ਕੀ ਕੇਮ ਲਾਪਜਮਾ ਰੱਖੇ ਰਖਨਹਾਰ ਆਪੁ ਵਾਰਿਆ ਨਾ ਮੁਰਕੀ ਪੈਰੀ ਪਾਏ ਕਾ ਸਵਾਰਿਆ ਨੂੰ ਆਪ ਦੇ ਆਲ ਮਨੋ ਨਾ ਵਿਸਾਰਿਆ ਨਾ ਸਾਜਨਾ ਕੈ ਸੰਗ ਭਉ ਜਲ ਤਾਰਿਆ ਨਾ ਸਾਕਤ ਨਿੰਦਕ ਦੁਸ਼ਟ ਕਿ ਨਾ ਮਾਹੀ ਵਿਦਾਰਿਆ ਨਾ ਤੇ ਸਾਹਿਬ ਕੀ ਟੀਕਾ ਨਾਨਕ ਮਨੈ ਮਾਹੀ ਜਿ ਸਿਮਰਾ ਸੁਖ ਹੋਏ ਸਗਲੇ ਦੁਖ ਜਾਈ ਤੇ ਸਾਹਿਬ ਕੀ ਟੀਕਾ ਨਾਨਕ ਮਨੈ ਮਾਹੀ ਜਿ ਸਿਮਰਾ ਸੁਖ ਹੋਏ ਸਗਲੇ ਦੁਖ ਜਾਈ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ